ਮਿੱਤਰੋ, ਪੰਜਾਬ ਦੀਆਂ ਪੁਰਾਤਨ ਤਸਵੀਰਾਂ ਤੇ ਜਿਹੜੇ ਵੀ ਪੁਰਾਣੇ ਅਲੋਪ ਹੋਈ ਜਾਂਦੀਆਂ ਨੇ ਚੀਜ਼ਾਂ, ਉਹ ਵਿਖਾਉਣੇ ਆ ਤੁਹਾਨੂੰ। ਆਹ ਵੇਖੋ, ਜਿਵੇਂ ਆਟਾ ਚੱਕੀ ਹੈਗੀ, ਪੁਰਾਤਨ ਆਟਾ ਚੱਕੀ ਹੋ ਗਈ। ਆਹ ਪੁਰਾਣੇ ਟਾਈਮ ਦਾ ਸਪੀਕਰ ਹੋ ਗਿਆ ਜਿਹੜਾ ਸੁਣਦੇ ਸੀ। ਆਹ ਪਾਣੀ ਵਾਲੀ ਕੇਟਲੀ, ਤੌੜਾ ਤੇ ਚਰਖਾ। ਤੇ ਆਪਾਂ ਨੂੰ ਅੱਧੀਆਂ ਚੀਜ਼ਾਂ ਦੇ ਨਾਮ ਹੀ ਨਹੀਂ ਪਤਾ, ਜਿਵੇਂ ਊਰੀ ਹੈਗੀ, ਆਹ ਆ ਗਈ ਮਿੱਟੀ ਦੀ ਬਣੀ ਹੋਈ ਬਾਟਲੀ, ਆਹ ਆਪਣਾ ਆ ਗਿਆ ਲੱਸੀ ਰਿੜਕਣ ਵਾਲੀ ਰਿੜਕਣਾ ਆ ਗਿਆ ਤੇ ਮਾਂ ਬੋਲੀ ਤੇ ਆਹ ਨਿੱਕੇ ਹਲ ਪੰਜਾਲੀ, ਦੇਖੋ ਜਮਾਂ ਨਿੱਕੇ ਜੇ ਆ। ਤੇ ਇੱਧਰ ਲੱਕੜ ਦਾ ਗੱਡਾ ਪਿਆ ਗਾ, ਇਹ ਵੇਖ ਸਕਦੇ ਹੋ। ਤੇ ਆਹ ਕਰਾਹ ਗਾ। ਸਾਰੇ ਮੰਨ ਲਓ ਜਿਹੜੇ ਅਲੋਪ ਹੋਈ ਜਾਂਦੀਆਂ ਨੇ ਚੀਜ਼ਾਂ ਉਹ ਨੇ। ਆਹ ਸਾਜਾ, ਕੁੱਚਾ, ਪਾਵੇ, ਝੋਲੇ, ਸਾਰੇ ਭਾਂਤ ਭਾਂਤ ਦੀਆਂ ਵੀ ਜਿਹੜੀਆਂ ਚੀਜ਼ਾਂ ਤੁਸੀਂ ਦੇਖੀਆਂ ਨਹੀਂ ਹੋਣੀਆਂ, ਉਹ ਚੀਜ਼ਾਂ ਨੇ। ਆਹ ਲਾਲਟਣ ਪਈ ਆ ਜਿਵੇਂ, ਆਹ ਰੂੰ ਪਿੰਜਣ ਵਾਲਾ ਹੈਗਾ, ਵੇਖੋ। ਇੱਧਰ ਆ ਛਟੀਆਂ ਪੱਟਣ ਵਾਲਾ ਸਿੰਗੜਾ, ਤੱਕੜੀ, ਆਹ ਤਾਣੀ ਵਾਲਾ ਕੁੱਚਾ, ਆਹ ਨਲਕਾ, ਆਹ ਰੇਡੀਓ ਹੈਗਾ ਪੁਰਾਣਾ, ਇਹ ਕਿਸੇ ਨੇ ਦੇਖੀ ਨਹੀਂ ਹੋਣਾ ਹੈਗਾ ਅੱਜ ਤੱਕ। ਆਹ ਖੂਹ ਦੀਆਂ ਟਿੰਡਾਂ, ਅਲੱਗ-ਅਲੱਗ ਚੀਜ਼ਾਂ, ਲੈਟਰ ਬਾਕਸ ਹੈਗਾ ਪੁਰਾਣਾ।
ਹੈਂ?
ਦੱਸੀਂ ਬਾਬਾ, ਕੀ ਕੀ ਚੀਜ਼ਾਂ ਪਈਆਂ ਨੇ?
ਹਾਂ,
ਆਹ ਦੱਸ ਇਹਦੇ ਸਣ ਦਾ।
ਇਹ ਸਾਣਾ ਹੈ।
ਅੱਛਾ, ਆਹ ਸਾਣਾ ਮਿੱਤਰੋ, ਇਹ ਵੀ ਨਹੀਂ ਕਿਸੇ ਨੇ ਦੇਖਿਆ ਹੋਣਾ ਹੁਣ ਦੇ ਟਾਈਮ 'ਚ।
ਹੈਂ?
ਹੁਣ ਦੇ ਟਾਈਮ 'ਚ ਇਹ ਵੀ ਨਹੀਂ ਕਿਸੇ ਨੇ ਦੇਖਿਆ ਹੋਣਾ ਸਾਣਾ।
ਨਾ ਨਾ, ਹੈ ਹੀ ਨਹੀਂ, ਮਿਲਦੀ ਨਹੀਂ, ਅਸੀਂ ਤੁਰੇ ਫਿਰਦੇ ਹਾਂ ਦਾਰੂ।
ਹਾਂ, ਆਹ ਰੇਡੂਆ, ਟੈਲੀਫੋਨ ਹੋ ਗਿਆ ਤੇ ਆਹ ਪ੍ਰੈਸ ਹੋ ਗਈ ਪੁਰਾਣੀ, ਆਹ ਵੀ ਪ੍ਰੈਸ ਰੇਡੂਆ। ਮੰਨ ਲਓ ਜਿਹੜੀਆਂ ਚੀਜ਼ਾਂ ਹਾਲੇ ਤੱਕ ਤੁਸੀਂ ਦੇਖੀਆਂ ਨਹੀਂ, ਉਹ ਇਸ ਮੇਲੇ 'ਚ ਦੇਖ ਸਕਦੇ ਹੋ। ਆਹ ਜਿਵੇਂ ਪੁਰਾਣੇ ਰਿਵਾਜ 'ਚ ਮੰਜੇ ਜੋੜ ਕੇ ਸਪੀਕਰ ਸਪੂਕਰ ਵੱਜਦੇ ਸੀਗੇ, ਉਹ ਦਿਖਾਈ ਹੋਈ ਆ, ਪ੍ਰਦਰਸ਼ਨੀਆਂ ਨੇ। ਆਹ ਵਿੱਚ ਸੇਵੀਆਂ ਵੱਟਣ ਵਾਲਾ ਗਾ ਤੇ ਆਹ ਲਾਲਟਣ ਆ ਗਈ, ਆਹ ਮਿੱਟੀ ਵਾਲੀ ਆ ਗਈ, ਮਿੱਟੀ ਦੇ ਤੇਲ ਪੈਂਦਾ ਹੁੰਦਾ ਸੀ। ਆਹ ਦੁੱਧ ਰਿੜਕਣ ਵਾਲੀ ਮਧਾਣੀ ਆ ਗਈ ਤੇ ਆਹ ਪੁਰਾਣੀ ਜੀਪ ਆ। ਪੁਰਾਣੇ ਸਮੇਂ ਦੀ ਪੰਜਾਬ ਦੀ ਝਲਕ ਆ ਇਹ ਸਾਰੀ। ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤੇ ਇਹੋ ਜਿਹੀਆਂ ਵੀਡੀਓ ਹੋਰ ਲਿਆਉਂਦੇ ਰਹਾਂਗੇ। ਧੰਨਵਾਦ ਜੀ।